ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਨ ਹਰਿ ਅਨਾਥ ਕੇ ਨਾਥ, ਕਉ ਨਾਨਕ ਤੇ ਜਾਨੀਐ ਸਦਾ ਬਸਤ ਤੁਮ ਸਾਥ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੇ 350 ਸਾਲਾ ਸ਼ਤਾਬਦੀ ਸ਼ਹਾਦਤ ਦਿਹਾੜੇ ਨੂੰ ਮੁੱਖ ਰੱਖਦਿਆਂ ਰਾਤਰੀ ਦਾ ਚੌਥਾ ਦੀਵਾਨ ਤਿਨਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਜ਼ਰੀਨ, ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋਂ ਵਡਭਾਗੇ ਹੋ। ਮਾਲਕ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗੁਣਗਾਨ ਗਾਉਣ ਦਾ ਸੁਭਾਗਾ ਅਵਸਰ ਮਾਲਕ ਨੇ ਬਖਸ਼ਿਆ ਹੈ। ਸੋ ਆਓ ਲੜੀ ਅਧੀਨ ਪਾਵਨ ਸ਼ਲੋਕ ਤਿਨਾਂ ਦੀ ਵਿਚਾਰ ਚੱਲ ਰਹੀ ਹੈ। ਅੱਜ ਸ਼ਲੋਕ ਨੰਬਰ 5 ਤੇ 6 ਦੀ ਵਿਚਾਰ ਆਪਾਂ ਕਰਨੀ ਹੈ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦ੍ਰਿਸ਼ਟਮਾਨ ਜੋ ਵੀ ਅਸੀਂ ਵੇਖਦੇ ਹਾਂ, ਸੁਭਾਵਕ ਹੈ ਸਾਡਾ ਉਹਦੇ ਨਾਲ ਮੋਹ ਪਿਆ ਹੋਇਆ ਹੈ। ਆਪਾਂ ਕਈ ਵਾਰ ਇੱਕ ਵਿਚਾਰ ਸਾਂਝੀ ਕੀਤੀ ਹੈ, ਜੇਕਰ ਕੋਈ ਮਨੁੱਖ ਕਿਸੇ ਕਿਰਾਏ ਦੇ ਘਰ ਵਿੱਚ ਵੀ ਰਹਿੰਦਾ ਹੈ, ਸਾਲ 2 ਸਾਲ 3 ਸਾਲ ਰਹਿੰਦਿਆਂ ਉਹਨੂੰ ਹੋ ਜਾਣ, ਉਹਨੂੰ ਉਹ ਕਿਰਾਏ ਦਾ ਘਰ ਵੀ ਜਿਹੜਾ ਨਾ ਆਪਣਾ ਆਪਣਾ ਲੱਗਣ ਲੱਗ ਪੈਂਦਾ। ਤੇ ਹੁਣ ਸੋਚੋ, ਹੈ ਤੇ ਇਹ ਵੀ ਸਰੀਰ ਇਦਾਂ ਦਾ ਹੀ।
ਤੇ ਸਾਨੂੰ ਕਿੰਨੇ ਸਾਲ ਹੋ ਗਏ ਸਰੀਰ ਦੇ ਵਿੱਚ ਰਹਿੰਦੇ, ਤੇ ਜੇ ਦੁਨਿਆਵੀ ਤੌਰ ਤੇ 2-4 ਸਾਲ ਕਿਤੇ ਅਸੀਂ ਰਹਿ ਰਹੇ ਹਾਂ, ਉਹ ਵੀ ਆਪਣਾ ਆਪਣਾ ਲੱਗਦਾ ਹੈ। ਛੱਡਣ ਲੱਗਿਆਂ ਬੜਾ ਦੁੱਖ ਹੁੰਦਾ ਹੈ, ਮੋਹ ਪੈ ਜਾਂਦਾ ਹੈ ਹਰ ਇੱਕ ਚੀਜ਼ ਦੇ ਨਾਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਾਡੀ ਇਸ ਜ਼ਿੰਦਗੀ ਨੂੰ ਵੇਖਦਿਆਂ ਹੋਇਆਂ ਜੋ ਅਸੀਂ ਰੋਜ਼ਾਨਾ ਇਸ ਸਫ਼ਰ ਤੇ ਚੱਲ ਰਹੇ ਹਾਂ, ਮਾਲਕ ਜੀ ਕਹਿੰਦੇ ਇਹ ਸੰਜੋਗੀ ਮੇਲਾ ਹੈ ਜੋ ਦ੍ਰਿਸ਼ਟਮਾਨ ਹੈ ਸਾਡੇ ਅੱਗੇ। ਪਰਿਵਾਰ ਵੀ, ਸੰਸਾਰ ਵੀ, ਕਾਰੋਬਾਰ ਵੀ, ਰਿਸ਼ਤੇਦਾਰ ਵੀ, ਹਰ ਇੱਕ ਚੀਜ਼ ਇਹ ਸੰਜੋਗੀ ਮੇਲਾ ਹੈ। ਅੱਜ ਹੈ, ਹੋ ਸਕਦਾ ਹੈ ਕੱਲ ਨੂੰ ਨਾ ਹੋਵੇ, ਇਹ ਸੱਚਾਈ ਹੈ। ਤੇ ਜੇਕਰ ਇਸ ਸੱਚਾਈ ਨੂੰ ਦ੍ਰਿੜ ਕਰਕੇ ਚੱਲੇ, ਬੜੀ ਚੰਗੀ ਗੱਲ ਹੈ। ਇੱਕ ਗਾਥਾ ਹੈ ਸਤਿਗੁਰੂ ਜੀ ਦੇ ਜੀਵਨ ਦੇ ਵਿੱਚੋਂ, ਜਦੋਂ ਧੀਰਮਲ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੇ ਸ਼ੀਂਹ ਮਸੰਦ ਦੇ ਰਾਹੀਂ ਗੋਲੀ ਚਲਵਾਈ ਹੈ। ਤੇ ਗੋਲੀ ਕਹਿੰਦੇ ਕਿ ਉਹ ਛੂਹ ਕੇ ਨਿਕਲ ਗਈ, ਵੱਜੀ ਨਹੀਂ। ਇਧਰੋਂ ਜਦੋਂ ਭਾਈ ਮੱਖਣ ਸ਼ਾਹ ਲਵਾਣਾ ਨੂੰ ਇਹ ਪਤਾ ਲੱਗਾ, ਉਹਦੇ ਨਾਲ ਕੁਝ ਸੂਰਮੇ ਹਰ ਵਕਤ ਰਹਿੰਦੇ ਸਨ, ਕਿਉਂਕਿ ਬਹੁਤ ਵੱਡਾ ਵਪਾਰੀ ਸੀ। ਉਹ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ, ਉਹਨੇ ਧੀਰਮਲ ਨੂੰ, ਸ਼ੀਂਹ ਮਸੰਦ ਨੂੰ ਬੰਨ੍ਹ ਕੇ ਜਿਹੜਾ ਗੁਰੂ ਸਾਹਿਬ ਜੀ ਦੇ ਸਾਹਮਣੇ ਲੈ ਆਂਦਾ। ਤੇ ਸਤਿਗੁਰੂ ਜੀ ਨੇ ਬੜੀ ਦਿਆਲਤਾ ਵਿਖਾਉਂਦੇ ਹੋਏ ਉੱਥੇ ਇੱਕ ਗੱਲ ਕਹੀ, ਕਹਿੰਦੇ ਇਹਨਾਂ ਨੂੰ ਛੱਡ ਦਿਓ, ਇਹਨਾਂ ਦਾ ਕੋਈ ਕਸੂਰ ਨਹੀਂ, ਕਸੂਰ ਸਾਰਾ ਇਸ ਮਾਇਆ ਦਾ, ਇਹਨਾਂ ਦਾ ਕੀ ਕਸੂਰ? ਅਸੀਂ ਤੇ ਪਹਿਲਾਂ ਮੌਜ ਦੇ ਵਿੱਚ ਸੀ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਆਪਣੀ ਭਗਤੀ ਰੱਬੀ ਭਗਤੀ ਵਿੱਚ ਜੁੜੇ ਸਾਂ। ਜਿਹੜਾ ਆ ਗਿਆ ਬਚਨ ਬਿਲਾਸ ਹੋ ਗਏ, ਨਹੀਂ ਤੇ ਆਪਣੀ ਮੌਜ ਵਿੱਚ ਆਨੰਦ ਵਿੱਚ ਬੈਠੇ। ਪਰ ਜਿੱਦਣ ਤੋਂ ਜਿਹੜਾ ਹੈ ਨਾ ਤੁਸੀਂ ਸਾਨੂੰ ਪ੍ਰਗਟ ਕੀਤਾ, ਸੰਗਤ ਆਉਣੀ ਸ਼ੁਰੂ ਹੋਈ ਹੈ, ਭੇਟਾਵਾਂ ਚੜ੍ਹਨੀਆਂ ਸ਼ੁਰੂ ਹੋਈਆਂ, ਮਾਇਆ ਆਉਣੀ ਸ਼ੁਰੂ ਹੋਈ, ਤੇ ਸੁਭਾਵਿਕ ਹੈ ਕਿ ਇਸ ਮਾਇਆ ਨੇ ਆਪਣਾ ਰੂਪ ਦਿਖਾਉਣਾ ਹੀ ਦਿਖਾਉਣਾ ਹੈ।
ਕਹਿੰਦੇ ਇਹਨੂੰ ਧਨ ਵੀ ਦੇ ਦਿਓ, ਜੋ ਕੁਛ ਇਹਨੇ ਲੁੱਟ ਕੇ ਲੈ ਕੇ ਗਿਆ ਨਾ, ਉਹ ਸਾਰਾ ਵਾਪਸ ਕਰ ਦਿਓ। ਕਹਿੰਦੇ ਕਸੂਰ ਸਾਰਾ ਇਸ ਮਾਇਆ ਦਾ ਹੈ। ਤੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਮਾਤਾ ਗੁਜਰੀ ਜੀ ਨੂੰ ਸਮਝਾਉਂਦੇ ਨੇ, ਨਾਲ ਗੱਲਾਂ ਕਰ ਰਹੇ। ਕਹਿੰਦੇ ਭਗਵਾਨ ਨੇ ਵੇਖ ਲਾ ਮਾਇਆ ਦੀ ਖੇਡ, ਅੱਜ ਤੱਕ ਜਿਹੜਾ ਹੈ ਕੋਈ ਜਾਣਦਾ ਨਹੀਂ ਸੀ, ਪਰ ਜਦੋਂ ਤੋਂ ਇਹ ਮਾਇਆ ਆਈ ਹੈ, ਮਿੱਤਰਤਾ ਤੇ ਕਿਸੇ ਨਾਲ ਕੀ ਪੈਣੀ ਸੀ ਜਾਂ ਕਿਸੇ ਨੇ ਕੀ ਮਿੱਤਰਤਾ ਕਰਨੀ ਸੀ, ਸਗੋਂ ਦੁਸ਼ਮਣੀ ਪੈ ਗਈ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀ ਵੀ ਚੀਜ਼ ਹੈ, ਸਤਿਗੁਰੂ ਜੀ ਕਹਿੰਦੇ ਇਹ ਤੇ ਆਪਣਾ ਪ੍ਰਭਾਵ ਛੱਡੇਗੀ ਛੱਡੇਗੀ। ਤੇ ਇਹੋ ਹੀ ਕਾਰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੇ ਬਚਨਾਂ ਰਾਹੀਂ ਇਹ ਗੱਲ ਸਪਸ਼ਟ ਕੀਤੀ। ਕਹਿੰਦੇ ਜ਼ਿੰਦਗੀ ਵਿੱਚ ਦੁੱਖ ਆ ਜਾਵੇ, ਇਹਦਾ ਪ੍ਰਭਾਵ ਨਾ ਕਬੂਲੀ, ਇਹ ਪਾਏਗਾ ਪ੍ਰਭਾਵ। ਬੰਦਾ ਉਲਝ ਜਾਂਦਾ। ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣ, ਉਹਦਾ ਵੀ ਪ੍ਰਭਾਵ ਨਾ ਕਬੂਲੇ। ਦੁੱਖ ਤੇ ਸੁੱਖ ਨੂੰ ਇੱਕ ਨਜ਼ਰੀਏ ਨਾਲ ਵੇਖ। ਹੈ ਔਖਾ ਹੈ ਜੀ ਸਾਡੇ ਵਾਸਤੇ ਵੀ, ਸ਼ਾਇਦ ਤੁਹਾਡੇ ਵਾਸਤੇ ਵੀ, ਪਰ ਮਾਲਕ ਜੀ ਨੇ ਜੋ ਸਿੱਖਿਆ ਸਾਨੂੰ ਬਖਸ਼ੀ ਹੈ ਉਹ ਬੜੀ ਪਿਆਰੀ। ਕਹਿੰਦੇ ਸੋਨਾ ਹੈ, ਉਹਨੂੰ ਵੇਖ ਕੇ ਆਪਣੇ ਉੱਤੇ ਪ੍ਰਭਾਵ ਨਾ ਕਬੂਲ, ਉਹਨੂੰ ਮਿੱਟੀ ਸਮਾਨ ਸਮਝ। ਹੁਣ ਇਹ ਵੀ ਔਖਾ, ਹੱਥ ਵਿੱਚ ਪਿਆ ਹੋਇਆ, ਗਲ ਵਿੱਚ ਪਿਆ ਹੋਇਆ, ਤਨ ਤੇ ਪਿਆ ਹੋਇਆ ਸੋਨਾ ਵੀ ਆਕਰਸ਼ਿਤ ਕਰਦਾ ਹੈ, ਤੇ ਮਿੱਟੀ ਸਮਾਨ ਕਿਵੇਂ ਲੋਕ ਸਮਝ ਲੈਣ। ਪਰ ਜਿਨ੍ਹਾਂ ਨੇ ਜੁੜਨਾ ਹੈ ਉਹ ਇਹਨਾਂ ਤੋਂ ਬਹੁਤ ਉੱਪਰ ਉੱਠਦੇ ਨੇ। ਤੇ ਪਾਵਨ ਬਾਣੀ ਦਾ ਬਚਨ ਆਪ ਜੀ ਨੂੰ ਯਾਦ ਹੈ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਹੈ ਕਿ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਨ, ਤੇ ਘਟ ਬ੍ਰਹਮ ਨਿਵਾਸਾ। ਉਹ ਅਸਲ ਦੇ ਵਿੱਚ ਸੱਚੀ ਸੁੱਚੀ ਰੂਹ ਹੈ ਜਿਹੜੀ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਸੰਸਾਰ ਦੇ ਵਿੱਚ ਜਿਹੜਾ ਨਾ ਰਹਿ ਕੇ ਵੀ ਉਸ ਸੰਸਾਰ ਦਾ ਪ੍ਰਭਾਵ ਨਹੀਂ ਕਬੂਲਦੀ। ਇਸੇ ਪਰਥਾਏ ਸਤਿਗੁਰੂ ਜੀ ਨੇ ਪੰਜਵੇਂ ਸ਼ਲੋਕ ਅੰਦਰ ਇਹ ਸਿੱਖਿਆ ਬਖਸ਼ੀ ਹੈ, ਧਨ ਦਾਰਾ ਸੰਪਤ ਸਗਲ। ਧਨ ਦਾ ਅਰਥ ਹੈ ਪੈਸਾ, ਮਾਇਆ।
ਦਾਰਾ ਦਾ ਅਰਥ ਹੁੰਦਾ ਇਸਤਰੀ, ਕਿਉਂਕਿ ਇਹ ਵੀ ਇੱਕ ਕਾਰਨ ਹੈ ਰੱਬ ਨਾਲੋਂ ਦੂਰ ਕਰਨ ਦਾ। ਜੋੜਦੀ ਵੀ ਹੈ ਤੇ ਤੋੜਦੀ ਵੀ ਹੈ, ਦੋਵੇਂ ਪੱਖ ਬਾਣੀ ਦੇ ਅੰਦਰ ਦਰਜ ਨੇ। ਇਹਨਾਂ ਮੈਂ ਖੁਲਾਸਾ ਨਹੀਂ ਕਰ ਸਕਦਾ। ਪੰਚਮ ਪਾਤਸ਼ਾਹ ਮਹਾਰਾਜ ਜੀ ਨੇ ਵੀ ਇਸ ਪ੍ਰਥਾਏ ਬਖਸ਼ੀ ਹੈ ਸਿੱਖਿਆ, ਤੇ ਗੁਰੂ ਨਾਨਕ ਸਾਹਿਬ ਜੀ ਦਾ ਸ੍ਰੀ ਰਾਗ ਦਾ ਪਹਿਲਾ ਸ਼ਬਦ, ਉਹਦੇ ਅੰਦਰ ਪਹਿਲਾ ਕਾਰਨ ਮਾਲਕ ਨੇ ਜਿਹੜਾ ਘਰ ਦੱਸਿਆ, ਦੂਜਾ ਕਾਰਨ ਇਸਤਰੀ ਦੱਸੀ, ਤੀਜਾ ਕਾਰਨ ਕਰਾਮਾਤ ਦੱਸੀ, ਚੌਥਾ ਕਾਰਨ ਜਿਹੜਾ ਹੈ ਉਹ ਰਾਜ ਭਾਗ ਦੱਸਿਆ। ਕਹਿੰਦੇ ਇਹ ਵੱਡੇ ਕਾਰਨ ਨੇ, ਬਾਕੀ ਛੋਟੇ ਮੋਟੇ ਕਾਰਨ ਤੇ ਬਹੁਤ ਨੇ। ਤੇ ਇਸ ਕਰਕੇ ਮੇਰੇ ਮਾਲਕ ਕਹਿੰਦੇ ਧਨ ਹੋ ਗਿਆ, ਇਸਤਰੀ ਹੋ ਗਈ, ਦਾਰਾ ਦਾ ਅਰਥ ਇਸਤਰੀ, ਸੰਪਤ ਦਾ ਅਰਥ ਹੈ ਸੰਪੂਰਨ ਜਾਇਦਾਦ, ਪ੍ਰਾਪਰਟੀ। ਸਤਿਗੁਰੂ ਜੀ ਕਹਿੰਦੇ ਇਹਨਾਂ ਨੂੰ ਤੂੰ ਆਪਣਾ ਕਰਕੇ ਮੰਨਿਆ ਹੋਇਆ। ਸਭ ਤੋਂ ਵੱਡੀ ਗਲਤੀ ਇੱਥੇ ਕਰ ਲਈ, ਜੋ ਕੁਝ ਵੀ ਸੀ ਉਹਨੂੰ ਤੂੰ ਆਪਣਾ ਕਰਕੇ ਮੰਨ ਲਿਆ। ਤੇ ਜੇ ਉਪਰਾਮ ਹੁੰਦਾ, ਜੇ ਨਿਰਲੇਪ ਹੁੰਦਾ, ਤੇ ਤੇਰੇ ਅੰਦਰ ਇਹ ਭਾਵਨਾ ਆਉਣੀ ਨਹੀਂ ਸੀ ਕਿ ਆਹ ਚੀਜ਼ ਮੇਰੀ ਹੈ। ਉਹ ਭਾਵੇਂ ਧਨ ਹੁੰਦਾ, ਇਸਤਰੀ ਹੁੰਦੀ, ਜਾਇਦਾਦ ਹੁੰਦੀ, ਕੋਈ ਵੀ ਸ਼ੈ ਜੋ ਦ੍ਰਿਸ਼ਟਮਾਨ ਹੈ, ਅਸੀਂ ਕਹਿੰਦੇ ਪਰਮਾਤਮਾ ਦੀ ਦਿੱਤੀ ਹੋਈ ਸ਼ੈ। ਜੋ ਆਪਾਂ ਬਚਨ ਪੜ੍ਹਦੇ ਹਾਂ ਨਾ ਪਾਵਨ ਬਾਣੀ ਵਿੱਚ, ਇਹ ਨਾਰਮਲ ਅਵਸਥਾ ਵਾਲੇ ਜਿਹੜੇ ਨੇ ਨਾ, ਉਹਨਾਂ ਦੇ ਅੰਦਰੋਂ ਇਹ ਭਾਵਨਾ ਪੈਦਾ ਨਹੀਂ ਹੁੰਦੀ ਕਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਹੁਣ ਇਹਦੇ ਵਿੱਚ ਸਾਰਾ ਕੁਝ ਆ ਜਾਂਦਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਅਸੀਂ ਕੀ ਤੈਨੂੰ ਅਰਪਣ ਕਰੀਏ, ਹੈ ਹੀ ਤੇਰਾ ਹੀ ਹੈ ਸਾਰਾ ਕੁਝ, ਅਸੀਂ ਤੇ ਸ਼ੁਕਰਾਨਾ ਕਰਦੇ ਹਾਂ ਕੇਵਲ। ਤੇ ਮਾਲਕ ਕਹਿੰਦੇ ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰਮਾਨ, ਤੂੰ ਆਪਣੀ ਕਰਕੇ ਮੰਨਿਆ ਹੋਇਆ। ਇੱਥੇ ਗਲਤੀ ਹੋ ਗਈ ਕਿ ਮੈਂ ਹਰ ਇੱਕ ਚੀਜ਼ ਨੂੰ ਆਪਣਾ ਮੰਨ ਲਿਆ, ਆਪਣਾਤ ਆ ਗਈ, ਮਮਤਾ ਆ ਗਈ ਮੇਰੇ ਅੰਦਰ। ਤੇ ਜਿਸ ਕਾਰਨ ਸਤਿਗੁਰੂ ਜੀ ਕਹਿੰਦੇ ਰੱਬ ਵਾਲਾ ਪਾਸਾ ਫਿਰ ਭੁੱਲਣਾ ਸ਼ੁਰੂ ਹੋ ਗਿਆ। ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਸਤਿਗੁਰੂ ਜੀ ਕਹਿੰਦੇ ਕੋਈ ਤੋੜ ਨਿਭਣ ਵਾਲਾ ਸਾਥੀ ਨਹੀਂ ਹੈ ਇਹਨਾਂ ਵਿੱਚੋਂ। ਜੋ ਵੀ ਤੂੰ ਦੇਖ ਰਿਹਾ ਹੈ, ਮੰਨ ਰਿਹਾ ਹੈ, ਇਹ ਸੰਸਾਰ ਤੱਕ ਸੀਮਤ ਨੇ ਕੇਵਲ। ਇਸ ਕਰਕੇ ਇਹਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਇਹਨਾਂ ਤੋਂ ਨਿਰਲੇਪ ਰਹਿਣਾ ਸਿੱਖ, ਸਭ ਤੋਂ ਵੱਡੀ ਦਾਤ ਹੈ। ਤੇ ਅਭਿਆਸ ਨਾਲ ਹੋ ਜਾਏਗਾ, ਸਾਰਾ ਕੁਝ ਹੋ ਜਾਏਗਾ। ਮਾਤ ਗੁਜਰੀ ਦੀ ਜਿਹੜੀ ਇਹ ਗੱਲ ਚੇਤੇ ਆਉਂਦੀ ਹੈ, ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ੀਸ਼ ਗਿਆ ਹੈ ਨਾ ਸ਼ੀਸ਼ਗੰਜ ਸਾਹਿਬ ਵਿਖੇ, ਅਨੰਦਪੁਰ ਸਾਹਿਬ, ਤੇ ਉਸ ਜਗ੍ਹਾ ਤੇ ਖੜੇ ਹੋ ਕੇ ਮਾਤਾ ਗੁਜਰੀ ਜੀ ਨੇ ਇੱਕ ਗੱਲ ਕਹੀ ਸੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਅਰਦਾਸ ਕੀਤੀ ਉਸ ਸਥਾਨ ਤੇ ਖੜੇ ਹੋ ਕੇ ਕਿ ਅੱਜ ਅਸੀਂ ਇਸ ਨਗਰੀ ਤੋਂ ਚੱਲੇ, ਅਨੰਦਪੁਰ ਸਾਹਿਬ ਛੱਡਣ ਲੱਗੇ, ਤੁਹਾਡੀ ਤੋੜ ਨਿਭ ਗਈ ਹੈ, ਹੁਣ ਅਸੀਸ ਦਿਓ ਕਿ ਮੇਰੀ ਵੀ ਨਿਭ ਜਾਵੇ। ਪਤਾ ਹੈ ਕਿ ਹੁਣ ਪੈਂਡਾ ਬੜਾ ਵਿਖੜਾ ਹੈ, ਅੱਗੇ ਕੁਝ ਵੀ ਹੋ ਸਕਦਾ ਹੈ। ਵੈਰੀ ਦਲ ਜਿਹੜਾ ਹੈ ਨਾ, ਟਿੱਡੀ ਦਲ, ਉਹ ਅਸਲ ਦੇ ਵਿੱਚ ਬਹੁਤ ਜ਼ਿਆਦਾ ਹੈ, ਕੁਝ ਵੀ ਹੋ ਸਕਦਾ ਹੈ ਤੇ ਹੋਇਆ ਹੈ, ਆਪ ਸਭ ਜਾਣਦੇ ਹੋ। ਮੈਂ ਤੇ ਕੇਵਲ ਇੱਕ ਦ੍ਰਿਸ਼ਟਾਂਤ ਦਿੱਤਾ ਹੈ ਕਿ ਮਾਤਾ ਗੁਜਰੀ ਜੀ ਅਰਦਾਸ ਕਰਦੇ ਨੇ, ਮਾਲਕ ਆਪ ਜੀ ਦੀ ਨਿਭ ਗਈ ਹੈ, ਅਸੀਸ ਬਖਸ਼ੀ, ਹੁਣ ਮੇਰੀ ਵੀ ਨਿਭ ਜਾਵੇ, ਮੈਂ ਡੋਲਾਂ ਨਾ। ਤੇ ਜੇ ਮੋਹ ਹੁੰਦਾ, ਜੇ ਪਿਆਰ ਅਸਲ ਦੇ ਵਿੱਚ ਸੰਸਾਰ ਪਰਿਵਾਰ ਵਿੱਚ ਹੀ ਖੁਬੇ ਹੁੰਦੇ, ਫਿਰ ਤੇ ਇੰਨੀ ਵੱਡੀ ਸ਼ਹਾਦਤ ਨਹੀਂ ਸੀ ਦੇ ਪਾਉਣੀ, ਕੰਬ ਜਾਣਾ ਸੀ ਉਹਨਾਂ ਨੇ। ਪਰ ਹੈਰਾਨੀ ਇੱਥੇ ਹੈ ਕਿ ਆਪਣੇ ਪੋਤਰਿਆਂ ਨੂੰ ਵੀ ਜਦੋਂ ਤੋਰਦੇ ਨੇ ਨਾ, ਉਦੋਂ ਸੰਸਾਰ ਪਰਿਵਾਰ ਦੇ ਵਿੱਚੋਂ ਨਿਰਲੇਪ ਹੋ ਕੇ ਸਿੱਖਿਆ ਦਿੰਦੇ ਨੇ, ਬੱਚਿਓ ਡੋਲਿਓ ਨਾ, ਜੇ ਸਮਾਂ ਆਵੇ ਸ਼ਹੀਦ ਹੋਣ ਦਾ, ਆਪਣੇ ਆਪ ਨੂੰ ਕੁਰਬਾਨ ਕਰਨ ਦਾ, ਤੇ ਉੱਥੇ ਡੋਲਣਾ ਨਹੀਂ। ਗਾਥਾਵਾਂ ਕਿਹਦੀਆਂ ਪੜ੍ਹਾਈਆਂ ਜਾ ਰਹੀਆਂ ਨੇ? ਦਾਦਿਆਂ ਪੜਦਾਦਿਆਂ ਦੀਆਂ, ਕਿ ਵੇਖੋ ਤੁਹਾਡੇ ਸਾਹਮਣੇ ਇਹ ਸ਼ਹਾਦਤਾਂ ਨੇ। ਮੇਰੇ ਕਹਿਣ ਤੋਂ ਭਾਵ ਇਹ ਹੈ, ਸਤਿਗੁਰੂ ਜੀ ਕਹਿੰਦੇ ਇਨ ਮੈਂ ਕਛ ਸੰਗੀ ਨਹੀਂ, ਬਸ ਇਹ ਸੱਚਾਈ ਪੱਲੇ ਬੰਨ, ਕੋਈ ਨਾਲ ਨਿਭਣ ਵਾਲਾ ਨਹੀਂ। ਸੰਗ ਨਾ ਚਾਲੈ, ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ, ਨਾਨਕ ਇਹ ਤਨ। ਇਹ ਤੇ ਰੋਜ਼ ਪੜ੍ਹਦੇ ਆਪਾਂ। ਤੇ ਮਾਲਕ ਅੱਗੇ ਕਹਿੰਦੇ, ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਪਰਮਾਤਮਾ ਉਹਦਾ ਸੁਭਾਅ ਜਿਹੜਾ ਹੈ ਨਾ, ਪਤਿਤ ਦਾ ਅਰਥ ਹੁੰਦਾ ਹੈ ਕਰੈਕਟਰਲੈਸ, ਜਿਹਦਾ ਕੋਈ ਆਚਰਣ ਨਹੀਂ ਹੈ, ਵਿਕਾਰਾਂ ਦੇ ਵਿੱਚ ਡਿੱਗਿਆ ਹੋਇਆ। ਪਰਮਾਤਮਾ ਦਾ ਸੁਭਾਅ ਬੜਾ ਪਿਆਰਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹ ਤੇ ਪਤਿਤਾਂ ਨੂੰ, ਵਿਕਾਰੀਆਂ ਨੂੰ ਵੀ ਜਿਹੜਾ ਨਾ ਬਚਾ ਲੈਂਦਾ ਹੈ। ਜੇਕਰ ਕੋਈ ਤਰਲਾ ਲੈ ਲਵੇ ਆ ਕੇ ਨਾ ਮਾਲਕ ਦੇ ਚਰਨਾਂ ਵਿੱਚ, ਸਤਿਗੁਰੂ ਕਿਰਪਾ ਕਰੋ, ਅਸੀਂ ਪਾਪੀ ਹਾਂ, ਆਪ ਪਾਪੀਆਂ ਦਾ ਉਧਾਰ ਕਰਨ ਵਾਲੇ ਹੋ। ਤੇ ਭਗਤਾਂ ਨੇ ਤੇ ਬੜੀ ਪਿਆਰੀ ਗੱਲ ਵੀ ਇੱਥੇ ਕਹਿ ਦਿੱਤੀ। ਕਹਿੰਦੇ ਰੱਬ ਜੀ ਇਹ ਗੱਲ ਸੁਣ ਲਓ, ਅਸੀਂ ਪਾਪੀ ਹਾਂ ਤਾਂ ਹੀ ਤੁਹਾਨੂੰ ਜਿਹੜਾ ਹੈ ਪਾਪੀਆਂ ਦਾ ਉਧਾਰ ਕਰਨ ਵਾਲੇ ਕਹਿੰਦੇ ਨੇ, ਪਤਿਤ ਪਾਵਨ ਕਹਿੰਦੇ ਨੇ ਤੁਹਾਨੂੰ। ਤੇ ਜੇ ਅਸੀਂ ਪਾਪੀ ਨਾ ਹੋਈਏ ਤੁਹਾਨੂੰ ਪਤਿਤ ਪਾਵਨ ਕੋਈ ਕਵੇ।
ਭਾਵ ਪ੍ਰੇਮ ਦੇ ਵਿੱਚ ਭਿੱਜ ਕੇ ਬਾਤਾਂ ਕੀਤੀਆਂ ਗਈਆਂ। ਤੇ ਜੇ ਆਪਾਂ ਅਰਜ਼ੋਈ ਏਦਾਂ ਕਰਾਂਗੇ, ਮਾਲਕ ਤੂੰ ਸਭ ਸਰਬ ਕਲਾ ਸਮਰੱਥ ਹੈ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ, ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਪਤਿਤ ਉਧਾਰਨ ਭੈ ਹਰਨ, ਭੈ ਦਾ ਅਰਥ ਹੁੰਦਾ ਡਰ, ਹਰਨ ਦਾ ਅਰਥ ਹੁੰਦਾ ਹੈ ਹਰ ਲੈਣ ਵਾਲਾ, ਖਿੱਚ ਲੈਣ ਵਾਲਾ ਜਾਂ ਫਿਰ ਨਾਸ਼ ਕਰਨ ਵਾਲਾ। ਉਹ ਪਤਿਤਾਂ ਦਾ ਉਧਾਰ ਕਰਨ ਵਾਲਾ ਹੈ, ਹਰ ਇੱਕ ਡਰ ਨੂੰ ਨਾਸ਼ ਕਰਨ ਵਾਲਾ ਹੈ, ਤੇ ਜਿਹੜੇ ਨਿਖਸਮੇ ਨੇ, ਅਨਾਥ ਨੇ, ਉਹਨਾਂ ਦਾ ਉਹ ਮਾਲਕ ਹੈ। ਤੇ ਮਾਲਕ ਕਹਿੰਦੇ, ਕਹੋ ਨਾਨਕ ਤਿਹ ਜਾਣੀਐ ਸਦਾ ਬਸਤ ਤੁਮ ਸਾਥ। ਮਨਾ, ਉਹ ਕਿਤੇ ਹੋਰ ਨਹੀਂ ਬੈਠਾ, ਉਹ ਤੇਰੇ ਅੰਗ ਸੰਗ ਹੀ ਹੈ, ਤੇਰੇ ਅੰਦਰ ਹੀ ਬੈਠਾ ਹੋਇਆ ਹੈ। ਇਸ ਕਰਕੇ ਉਸ ਅਕਾਲ ਪੁਰਖ ਨੂੰ, ਜਿਹੜਾ ਅਕਾਲ ਪੁਰਖ ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ, ਹਰ ਇੱਕ ਡਰ ਨੂੰ ਨਾਸ਼ ਕਰਨ ਵਾਲਾ ਹੈ, ਨਿਖਸਮਿਆਂ ਦਾ ਖਸਮ ਹੈ, ਉਸ ਅਕਾਲ ਪੁਰਖ ਪਰਮਾਤਮਾ ਨੂੰ ਕਿਤੇ ਵੱਖਰੀ ਦਿਸ਼ਾ ਵਿੱਚ ਜਾਂ ਸਤਵੇਂ ਅਸਮਾਨ ਤੇ ਜਾਂ ਕਿਸੇ ਵੱਖਰੇ ਅਸਥਾਨ ਤੇ ਵਸਦਾ ਨਾ ਵੇਖੀਂ। ਉਹ ਪਰਮਾਤਮਾ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਉਹ ਪਰਮਾਤਮਾ ਤੇਰੇ ਨਾਲ ਹੀ ਵਸਦਾ ਹੈ। ਤੇ ਐਸੇ ਦੀਨ ਦਿਆਲ ਪਰਮਾਤਮਾ ਨੂੰ ਚੇਤੇ ਵਿੱਚ ਰੱਖਿਆ ਕਰ, ਜਿਹੜਾ ਅਕਾਲ ਪੁਰਖ ਹਮੇਸ਼ਾ ਹਰ ਰੋਜ਼ ਹਰ ਵਕਤ ਤੇਰੇ ਨਾਲ ਹੀ ਹੈ। ਸਤਿਗੁਰੂ ਕਿਰਪਾ ਕਰਨ ਜੀ। ਸੰਖੇਪ ਵਿੱਚ ਆਪਾਂ ਪਾਵਨ ਸ਼ਲੋਕਾਂ ਨੂੰ ਸਮਝ ਰਹੇ ਹਾਂ। ਯਤਨ ਇਹੋ ਹੀ ਹੈ ਕਿ ਇਹ ਜੀਵਨ ਦਾ ਸਾਰ ਹੈ ਜੀ, ਨਿਚੋੜ ਹੈ। ਤੇ ਜੇ ਕਿਤੇ ਕਦੇ ਨੂੰ ਵੀ ਸਮਝ ਆ ਗਿਆ ਤੇ ਕੀਤੀ ਹੋਈ ਵਿਚਾਰ ਜਿਹੜੀ ਉਹ ਸਫਲ ਹੋ ਜਾਏਗੀ। ਸਤਿਗੁਰੂ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।